ਅੱਜ ਅਸੀਂ ਪਹੁੰਚੇ ਹਾਂ ਜੀ ਸਕੀਮ ਨੰਬਰ 5 'ਚ। ਸੋ ਗੁਰਦਾਸਪੁਰ ਦੀ ਪ੍ਰੋਮੋ ਟਰਸਟ ਦੀ 5 ਨੰਬਰ ਸਕੀਮ ਆ, ਜਿੱਥੇ ਅੱਜ ਜਿਹੜਾ ਵਾ ਪ੍ਰਸ਼ਾਸਨ ਵੱਲੋਂ ਇੱਕ ਅਭਿਆਨ ਚਲਾਇਆ ਜਾ ਰਿਹਾ ਵਾ। ਸੋ ਇਹ ਨਗਰ ਕੌਂਸਲ ਗੁਰਦਾਸਪੁਰ ਅਤੇ ਅਪਰੂਵਮੈਂਟ ਟਰਸਟ ਵੱਲੋਂ ਸਾਂਝੇ ਤੌਰ ਤੇ ਵੀ ਜਿਹੜਾ ਅਭਿਆਨ ਚਲਾਇਆ ਜਾ ਰਿਹਾ ਵਾ ਔਰ ਜਿਹੜੇ ਲੋਕਾਂ ਨੇ ਵਧਾ ਕੀਤੇ ਦੇ ਨੇ ਜੀ, ਇਹ ਦੇਖੋ ਤੁਸੀਂ, ਇਹ ਪਾਰਕਾਂ ਟਾਈਪ ਲੋਕਾਂ ਨੇ ਬਣਾਏ ਦੇ ਸੀ। ਸੋ ਜਿਹੜੇ ਵਧਾ ਕੀਤੇ ਆ, ਉਹਨਾਂ ਨੂੰ ਅੱਜ ਢਾਇਆ ਜਾ ਰਿਹਾ ਵਾ ਜੀ। ਨਜਾਇਜ਼ ਕਬਜ਼ੇ ਜਿਹੜੇ ਆ, ਉਹਨਾਂ ਨੂੰ ਕਿਤੇ ਨਾ ਕਿਤੇ ਜਿਹੜਾ ਵਾ ਜੀ ਨਿਸਤਾ ਨਬੂਦ ਕੀਤਾ ਜਾ ਰਿਹਾ, ਯਾਨੀ ਕਿ ਖਤਮ ਕੀਤਾ ਜਾ ਰਿਹਾ ਵਾ। ਸੋ ਹਾਈ ਕੋਰਟ ਦੇ ਆਦੇਸ਼ ਨੇ, ਹਾਈ ਕੋਰਟ ਦੇ ਆਦੇਸ਼ਾਂ ਦੀ ਜਿਹੜੀ ਪਾਲਣਾ ਕੀਤੀ ਜਾ ਰਹੀ ਹੈ ਜੀ। ਸੋ ਜਿਹੜੇ ਅਧਿਕਾਰੀ ਆਏ ਨੇ, ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਔਰ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ।
ਅਸੀਂ ਨਹੀਂ ਤੋੜਨ ਦੇਣੇ, ਉੱਥੋਂ ਸ਼ੁਰੂ ਹੋ ਜਾਓ, ਅਸੀਂ ਤੋੜਨ ਬਿਲਕੁਲ। ਅਸੀਂ ਨਹੀਂ ਗੇਟ ਨੰਬਰ 1, ਬਿਲਕੁਲ ਤੋੜੋ। ਇਹ ਸਾਈਡ ਅੱਜ ਪਿੱਲਰ ਦਾ ਸਾਈਡ ਤੇ ਕਰੋ ਜੀ, ਪੋਲ ਸਾਈਡ ਤੇ ਕਰੋ। ਮੈਂ ਕਿਹਾ ਗੇਟ ਨੰਬਰ 1 ਤੋਂ ਤੋੜੋ। ਪੋਲ ਸਾਈਡ ਤੇ ਕਰੋ, ਪੋਲ ਵਾਲਾ ਸਾਈਡ ਤੇ ਕਰੋ। 7 ਫੁੱਟ ਛੱਡੋ, ਉਹ ਤੋੜੋ ਪਹਿਲੇ 7 ਫੁੱਟ। ਅਸੀਂ ਨਹੀਂ ਕਹਿੰਦੇ ਵੀ ਨਾ ਤੋੜੋ, ਅਸੀਂ ਨਹੀਂ ਕਹਿੰਦੇ ਸਾਰੇ ਤੋੜੋ ਤੇ ਪੋਲ ਸਾਈਡ ਤੇ ਕਰ ਦਿਓ, ਪੋਲ ਵਾਲਾ ਸਾਈਡ ਬਿਲਕੁਲ। ਅਸੀਂ ਨਹੀਂ ਤੋੜੋ।
ਦੇਖੋ, ਇਹ ਸਰਕਾਰੀ ਕਲੋਨੀ, ਇਹ ਸਰਕਾਰੀ, ਸਾਰੇ ਤੋੜੋ, ਸਾਰੇ ਤੋੜੋ।
ਸਾਰੇ ਤੋੜੋ। ਅਸੀਂ ਕਹਿੰਦੇ, ਅਸੀਂ ਮਨਾ ਨਹੀਂ ਕਰਦੇ, ਉਹ ਪੋਲ ਸਾਈਡ ਤੇ ਕਰੋ।
ਸਾਰੇ ਤੋੜੋ।
ਤੁਸੀਂ ਮੇਰੇ ਪਲਾਟ ਕਰ ਦਿਓ, ਨਹੀਂ ਕੋਈ ਹੱਕ ਨਹੀਂ ਹੋਏਗਾ। ਤੁਸੀਂ ਮੇਰੇ ਪਲਾਟ ਕਰ ਦਿਓ, ਜਿੱਥੇ ਕਰਨਾ ਪੋਲ ਕਰ ਦਿਓ, ਨਹੀਂ ਜਿੱਥੇ ਮਰਜ਼ੀ ਕਰ ਦਿਓ। ਤੁਸੀਂ ਆਹ ਪੋਲ ਨਾ, ਇੱਕ ਮਿੰਟ, ਆਹ ਪੋਲ ਨਾ, ਆਹ ਪੋਲ ਤੁਸੀਂ ਜਿੱਥੇ ਕਰਨਾ ਕਰ ਦਿਓ, ਤੁਹਾਨੂੰ ਕੋਈ ਮਨਾ ਨਹੀਂ ਕਰੇਗਾ। ਆਹ ਪੋਲ ਜਿੱਥੇ ਕਰਨਾ ਕਰ ਦਿਓ, ਅਗਲਾ ਪੋਲ ਜਿੱਥੇ ਕਰਨਾ ਕਰ ਦਿਓ, ਤੁਹਾਨੂੰ ਕੋਈ ਮਨਾ ਨਹੀਂ ਕਰੇਗਾ।
ਵਾਈਟ ਕਰਦੀ ਹੈ, ਵਾਈਟ ਕਰਦੀ ਹੈ।
ਬੜੇ ਕੋਈ ਨੋਟੀਫਿਕੇਸ਼ਨ ਨਹੀਂ, ਕੁਛ ਨਹੀਂ ਕਿੱਥੇ ਆ। ਮੈਂ ਵੀ ਫਲੈਟ ਦਾ ਮਾਲਕ ਹਾਂ।
ਇਹ ਇੰਪਰੂਵਮੈਂਟ ਟਰਸਟ ਦੀ ਕਲੋਨੀ ਸੀਗੀ, ਜਿਹੜੀ ਕਿ ਨਗਰ ਕੌਂਸਲ ਗੁਰਦਾਸਪੁਰ ਨੂੰ ਹੈਂਡਓਵਰ ਹੋ ਗਈ ਆ ਔਰ ਇਹਦੇ 'ਚ ਚੰਦਨ ਗੌਰਵ, ਗੌਰਵ ਚੰਦਨ ਇੱਥੋਂ ਦੇ ਵਸਨੀਕ ਸੀਗੇ, ਜਿਨ੍ਹਾਂ ਨੇ ਹਾਈ ਕੋਰਟ 'ਚ ਇੱਕ ਰਿਟ ਪਟੀਸ਼ਨ ਦਾਇਰ ਕੀਤੀ ਸੀਗੀ ਕਿ ਜਿਹੜੀ ਗ੍ਰੀਨ ਬੈਲਟ ਟਰਸਟ ਨੇ ਉਦੋਂ ਕਲੋਨੀ ਕੱਟ ਕੇ ਦਿੱਤੀ ਸੀਗੀ, ਉਹਦੇ ਵਿੱਚ ਸਾਰਿਆਂ ਨੇ ਥੜੇ ਬਣਾ ਕੇ ਇਨਕਰੋਚਮੈਂਟ ਕਰ ਲਈ ਆ, ਤੋ ਇਨਕਰੋਚਮੈਂਟ ਨੂੰ ਜਿਹੜਾ ਵਾ ਦੂਰ ਕੀਤਾ ਜਾਵੇ। ਹਾਈ ਕੋਰਟ, ਮਾਨਯੋਗ ਹਾਈ ਕੋਰਟ ਜੀ ਵੱਲੋਂ ਜਿਹੜੀਆਂ ਡਾਇਰੈਕਸ਼ਨਸ ਜਾਰੀ ਹੋਈਆਂ, ਉਹਦੇ 'ਚ ਸਾਨੂੰ ਟਾਈਮ ਬਾਉਂਡ ਕੀਤਾ ਗਿਆ ਆ ਕਿ 3 ਮਹੀਨਿਆਂ ਦੇ ਵਿੱਚ ਵਿੱਚ ਜਿਹੜੀ ਆ ਇਹ ਇਨਕਰੋਚਮੈਂਟ ਦੂਰ ਕਰਕੇ ਤੇ ਮਿਊਨਿਸਪਲ ਕੌਂਸਲ ਗੁਰਦਾਸਪੁਰ ਦੇ ਈਓ ਐਫੀਡੇਵਿਟ ਦੇਣਗੇ। ਸੋ ਉਸੇ ਕਾਰਗੁਜ਼ਾਰੀ ਨੂੰ ਆਨਰੇਬਲ ਹਾਈ ਕੋਰਟ ਜੀ ਦੇ ਆਰਡਰਾਂ ਤਹਿਤ ਹੀ ਇਹ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ।
ਭਾਜੀ, ਕਿੰਨੇ ਕੁ ਰਿਹਾਇਸ਼ੀ ਘਰ ਆ ਔਰ ਕਿਹਨਾਂ ਦੇ ਕਾਰਵਾਈ ਹੋਣੀ?
ਜਿਹੜੇ ਅਸੀਂ ਨੋਟਿਸ ਸਰਵ ਕੀਤੇ ਆ, ਉਹ ਲਗਭਗ 145 ਕੁ ਘਰਾਂ ਦੇ ਨੋਟਿਸ ਸਰਵ ਹੋਏ ਆ ਔਰ ਇਹ ਜਿਹੜੀ ਗ੍ਰੀਨ ਬੈਲਟ ਆ, ਇਹਦੇ 'ਚ ਜਿੰਨੀ ਜਿੰਨੀ ਵੀ ਹਰ ਘਰ 'ਚ ਜਿੰਨੀ ਇਨਕਰੋਚਮੈਂਟ ਹੋਈ, ਉਹ ਸਾਰੀ ਦੂਰ ਕੀਤੀ ਜਾਊਗੀ ਔਰ ਇਹ ਗ੍ਰੀਨ ਬੈਲਟ ਲਈ ਹੀ ਏਰੀਆ ਛੱਡਿਆ ਜਾਏ।
ਅੱਛਾ, ਇਸ ਤੋਂ ਇਲਾਵਾ ਭਾਜੀ, ਸ਼ਹਿਰ ਵਿੱਚ ਵੀ ਕੋਈ ਨਜਾਇਜ਼ ਕਬਜ਼ੇ ਜਿਹੜੇ ਹੋਏ ਤੇ ਦੁਕਾਨਦਾਰਾਂ ਵੱਲੋਂ ਕੀਤੇ ਗਏ ਆ, ਉਹਨਾਂ ਤੇ ਵੀ ਕਾਰਵਾਈ ਹੋਏਗੀ ਆਉਣ ਵਾਲੇ ਸਮੇਂ 'ਚ?
ਬਿਲਕੁਲ, ਉਹ ਤੇ ਸਾਡੀ ਰੂਟੀਨ ਦਾ ਮੈਟਰ ਹੈ ਜੀ। ਅਸੀਂ ਹਫਤੇ 'ਚ ਦੋ ਵਾਰ ਮਾਨਯੋਗ ਡੀਸੀ ਸਾਹਿਬ ਜੀ ਦੇ ਹੁਕਮਾਂ ਅਨੁਸਾਰ ਜਿਹੜਾ ਵਾ ਉਹ ਆਪਣੀ ਟੀਮ ਸਾਡੀ ਜਾਂਦੀ ਆ, ਤੋ ਆਰਜੀ ਇਨਕਰੋਚਮੈਂਟ ਨੂੰ ਦੂਰ ਕੀਤਾ ਜਾਂਦਾ।
ਅੱਜ ਇਸ ਮੁਹੱਲਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਜਿਹੜੇ ਇੱਥੇ ਮੁਹੱਲਾ ਵਾਸੀ ਨੇ, ਅਸੀਂ ਅੱਜ ਸ਼ੁਰੂਆਤ ਕੀਤੀ ਆ, ਇਹ ਲਗਾਤਾਰ 8-10 ਦਿਨ ਜਿਹੜੀ ਆ ਉਹ ਚੱਲਣੀ ਆ ਔਰ ਜਿੱਥੇ ਅਸੀਂ ਅਜੇ ਨਹੀਂ ਪਹੁੰਚ ਸਕੇ, ਉਹ ਘਰਾਂ ਵਾਲਿਆਂ ਨੂੰ ਮੇਰੀ ਅਪੀਲ ਹੈ ਹੱਥ ਜੋੜ ਕੇ ਕਿ ਉਹ ਆਪਣੇ ਜੋ ਵੀ ਸਮਾਨ ਉਹਨਾਂ ਨੂੰ ਉੱਥੋਂ ਬਚਦਾ ਆ, ਕੋਈ ਇੱਟ, ਰੋੜਾ, ਵੱਟਾ, ਕੋਈ ਗ੍ਰਿਲ, ਕੋਈ ਲੋਹਾ, ਉਹ ਸਾਰਾ ਆਪ ਹੀ ਆਪਣੇ ਪੱਧਰ ਤੇ ਰਿਮੂਵ ਕਰ ਲੈਣ ਤਾਂ ਜੋ ਉਹਨਾਂ ਦਾ ਕੋਈ ਜ਼ਿਆਦਾ ਨੁਕਸਾਨ ਨਾ ਹੋਵੇ।
ਸ਼ੁਕਰੀਆ ਭਾਜੀ।